Hello, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਆਟੇ ਦੇ ਬਿਸਕੁਟ। ਇਹ ਆਪਾਂ ਦੋ ਕੌਲੀਆਂ ਆਟੇ ਦੀਆਂ ਲਈਆਂ ਜੀ। ਇਹ ਚਾਰ ਚਮਚੇ ਆਪਾਂ ਸੂਜੀ ਦੇ ਲਏ ਆ। ਇਹ ਆਪਾਂ ਬਦਾਮ ਔਰ ਦਰਦਰੇ ਕੁੱਟੇ ਹੋਏ ਲਏ ਆ। ਇਹ ਆਪਾਂ ਚੀਨੀ ਲਈ ਹੈ। ਇਹ ਆਪਾਂ ਦੇਸੀ ਘਿਓ ਲਿਆ ਜੀ। ਇਹ ਘਿਓ ਆਪਾਂ ਕੌਲੀ ਦਾ ਚੌਥਾ ਹਿੱਸਾ ਲਿਆ। ਜਿਹੜੀ ਕੌਲੀ ਨਾਲ ਆਪਾਂ ਆਟਾ ਨਾਪਿਆ, ਉਸੇ ਨਾਲ ਹੀ ਆਪਾਂ ਸਾਰੀਆਂ ਚੀਜ਼ਾਂ ਦਾ ਨਾਪ ਕਰਿਆ। ਇਹ ਆਪਾਂ ਚੌਥਾ ਹਿੱਸਾ ਘਿਓ ਲਿਆ ਜੀ। ਇਹ ਚਾਰ ਚਮਚੇ ਸੂਜੀ ਦੇ ਆ। ਇਹ ਖੰਡ ਲਈ ਹੈ। ਇਹ ਆਪਾਂ ਥੋੜਾ ਜਿਹਾ ਦੁੱਧ ਲਿਆ। ਇਹ ਆਪਾਂ ਇੱਕ ਬਰਤਨ ਲੈ ਲਾਂਗੇ, ਇਹਦੇ 'ਚ ਆਪਾਂ ਚੀਨੀ ਪਾ ਦਾਂਗੇ। ਇਹਨੂੰ ਆਪਾਂ ਜ਼ਿਆਦਾ ਘੋਲਦੇ ਨਹੀਂਗੇ, ਬਸ ਇਹ ਥੋੜਾ ਜਿਹਾ ਆਪਾਂ ਇਹਦੇ 'ਚ ਦੁੱਧ ਜ਼ਿਆਦਾ ਨਹੀਂ ਪਾਉਂਦੇ, ਬਸ ਇਸ ਤਰ੍ਹਾਂ ਹੀ ਰੱਖਾਂਗੇ। ਇੰਨਾ ਕੁ ਦੁੱਧ ਹੀ ਪਾਵਾਂਗੇ ਆਪਾਂ। ਜੇ ਆਪਾਂ ਨੂੰ ਫੇਰ ਜ਼ਰੂਰਤ ਪਈ ਤਾਂ ਆਪਾਂ ਹੋਰ ਪਾ ਲਾਂਗੇ। ਇਹ ਚੀਨੀ ਨੂੰ ਆਪਾਂ ਜ਼ਿਆਦਾ ਘੋਲਦੇ ਨਹੀਂਗੇ, ਇਸ ਤਰ੍ਹਾਂ ਹੀ ਰੱਖਾਂਗੇ ਜੀ। ਇੱਧਰ ਆਪਾਂ ਜਿਹੜਾ ਆਟਾ ਲਿਆ, ਇਹ 'ਚ ਆਪਾਂ ਇਹ ਘਿਓ ਪਾ ਲਾਂਗੇ। ਨਾਲ ਹੀ ਆਪਾਂ ਇਹਦੇ 'ਚ ਸੂਜੀ ਐਡ ਕਰ ਲਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਸਾਰੇ ਆਟੇ ਤੇ ਚੰਗੀ ਤਰ੍ਹਾਂ ਆਪਣੀ ਮੋਮ ਲੱਗ ਜੇ। ਆਪਣਾ ਆਟਾ ਵਧੀਆ ਮੋਮ ਲੱਗ ਗਈ ਹੈ ਜੀ। ਇਸ ਤਰ੍ਹਾਂ ਮੁੱਠੀ ਬਣਦੀ ਹੈ। ਚੰਗੀ ਤਰ੍ਹਾਂ ਆਪਾਂ ਸਾਰੇ ਘਿਓ 'ਚ ਮਿਕਸ ਕਰ ਲਾਂਗੇ। ਇਹ 'ਚ ਜੇਕਰ ਤੁਸੀਂ ਨਾਰੀਅਲ ਦਾ ਬਰਾਦਾ ਪਾਉਣਾ ਚਾਹੁੰਦੇ ਆ ਤਾਂ ਉਹ ਵੀ ਪਾ ਸਕਦੇ ਆ, ਜੇਕਰ ਤੁਹਾਡੇ ਕੋਲ ਹੋਇਆ ਤਾਂ। ਨਹੀਂ, ਨਾਲ ਹੀ ਆਪਾਂ ਦਰਦਰੇ ਕੁੱਟੇ ਹੋਏ ਬਦਾਮ ਪਾ ਲਾਂਗੇ ਇਹਨਾਂ 'ਚ। ਇਹ ਜਿਹੜਾ ਆਪਾਂ ਦੁੱਧ ਲਿਆ ਜੀ ਚੀਨੀ ਵਾਲਾ, ਇਹ 'ਚ ਆਪਾਂ ਚੀਨੀ ਚੰਗੀ ਤਰ੍ਹਾਂ ਘੋਲੀ ਨਹੀਂ ਗੀ, ਇਸ ਤਰ੍ਹਾਂ ਹੀ ਰੱਖੀ ਹੈ ਮੋਟੀ ਮੋਟੀ। ਇਹ ਆਟਾ ਤੁਸੀਂ ਥੋੜਾ ਜਿਹਾ ਸਖਤ ਹੀ ਰੱਖਣਾ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਗੁੰਨ ਲਾਂਗੇ।
ਥੋੜ੍ਹਾ ਜਿਹਾ ਦੁੱਧ ਆਪਾਂ ਇਹ 'ਚ ਹੋਰ ਐਡ ਕਰਾਂਗੇ, ਜ਼ਿਆਦਾ ਨਹੀਂ ਐਡ ਕਰਦੇ। ਆਪਾਂ ਆਟਾ ਢਿੱਲਾ ਨਹੀਂ ਰੱਖਣਾ, ਇਹਨੂੰ ਆਪਾਂ ਸਖਤ ਹੀ ਰੱਖਣਾ ਜੀ। ਇਹ ਡੋ ਨੂੰ ਆਪਾਂ ਜ਼ਿਆਦਾ ਮੁਲਾਇਮ ਨਹੀਂ ਕਰਨਾ, ਬਸ ਇਸ ਤਰ੍ਹਾਂ ਹੀ ਰੱਖ ਦੇਣਾ ਹੈ। ਪੰਜ ਕੁ ਮਿੰਟ ਆਪਾਂ ਇਸ ਤਰ੍ਹਾਂ ਰੱਖ ਦਾਂਗੇ, ਫਿਰ ਆਪਾਂ ਇਹਦੇ ਬਿਸਕੁਟ ਬਣਾ ਲਾਂਗੇ। ਇਸ ਤਰ੍ਹਾਂ ਆਪਾਂ ਇੱਕ ਛੋਟਾ ਜਿਹਾ ਪੇੜਾ ਲੈ ਲਾਂਗੇ, ਉਹ ਇਸ ਤਰ੍ਹਾਂ ਹੱਥ ਨਾਲ ਹੀ ਫਲੈਟ ਕਰ ਦਾਂਗੇ। ਸਾਰੇ ਬਿਸਕੁਟ ਆਪਾਂ ਇਸ ਤਰ੍ਹਾਂ ਤਿਆਰ ਕਰ ਲਾਂਗੇ। ਜੇਕਰ ਤੁਸੀਂ ਕਿਸੇ ਢੱਕਣ ਵਗੈਰਾ ਜਾਂ ਕੋਈ ਰਿੰਗ ਦੀ ਮਦਦ ਨਾਲ ਬਣਾਉਣਾ, ਕੋਈ ਡਿਜ਼ਾਈਨ ਵਾਲੇ ਬਣਾਉਣੇ ਆ ਤਾਂ ਉਹ ਵੀ ਬਣਾ ਸਕਦੇ ਆ। ਆਪਾਂ ਸਾਰੇ ਇਸ ਤਰ੍ਹਾਂ ਹੀ ਬਣਾਵਾਂਗੇ ਜੀ। ਸਾਰੇ ਆਪਾਂ ਇਸ ਤਰ੍ਹਾਂ ਤਿਆਰ ਕਰ ਲੈਂਦੇ ਹਾਂ। ਇੱਧਰ ਆਪਾਂ ਤੇਲ ਗਰਮ ਰੱਖ ਲਿਆ ਜੀ। ਇਹ ਆਪਾਂ ਜ਼ਿਆਦਾ ਗਰਮ ਨਹੀਂ ਕਰਨਾ ਗਾ, ਨਹੀਂ ਤਾਂ ਇਹ ਤੇਲ 'ਚ ਜਾ ਕੇ ਖਿੱਲਰ ਜਾਣਗੇ। ਆਪਾਂ ਨੋਰਮਲ ਜਿਹਾ ਹੀ ਗਰਮ ਕਰਨਾ। ਇੱਧਰ ਆਪਾਂ ਸਾਰੇ ਬਿਸਕੁਟ ਬਣਾ ਕੇ ਤਿਆਰ ਕਰ ਲਏ ਆ। ਹੁਣ ਆਪਾਂ ਇਹਨਾਂ ਨੂੰ ਤੇਲ ਦੇਖ ਇੱਕ ਛੱਡ ਕੇ ਦੇਖਦੇ ਹਾਂ ਤੇਲ 'ਚ ਆਪਣਾ ਤੇਲ ਕਿੰਨਾ ਕੁ ਗਰਮ ਹੋ ਗਿਆ, ਫਿਰ ਆਪਾਂ ਸਾਰੇ ਪਾਵਾਂਗੇ। ਆਪਣਾ ਤੇਲ ਨੋਰਮਲ ਜਿਹਾ ਗਰਮ ਹੋ ਗਿਆ। ਹੁਣ ਆਪਾਂ ਇਹ ਜਿੰਨੇ ਕੁ ਇਹਦੇ 'ਚ ਆਪਣੇ ਫਰਾਈ ਹੋਣਗੇ ਸਾਰਿਆਂ ਨੂੰ ਹੁਣ ਬਿਸਕੁਟਾਂ ਨੂੰ ਫਰਾਈ ਕਰ ਲਾਂਗੇ ਆਪਾਂ। ਸੇਕ ਤੁਸੀਂ ਥੋੜ੍ਹਾ ਨੋਰਮਲ ਹੀ ਰੱਖਣਾ ਆ, ਜੇਕਰ ਤੇਜ਼ ਰੱਖਿਆ ਤਾਂ ਉੱਪਰੋਂ ਰੜ ਜਾਣਗੇ, ਵਿੱਚੋਂ ਆਪਣੇ ਬਿਸਕਿਟ ਕੱਚੇ ਰਹਿ ਜਾਣਗੇ ਜੀ।
ਬਸ ਇੰਨੇ ਕੁ ਪਾਵਾਂਗੇ ਆਪਾਂ। ਹਲਕੇ ਹਲਕੇ ਬਬਲਸ ਬਣਦੇ ਆ ਤੇਲ ਦੇ। ਹੁਣ ਆਪਾਂ ਇਹਨਾਂ ਨੂੰ ਹੌਲੀ ਹੌਲੀ ਫਰਾਈ ਕਰਾਂਗੇ, ਜ਼ਿਆਦਾ ਸੇਕ ਨਹੀਂ ਕਰਦੇ ਆਪਾਂ, ਜ਼ਿਆਦਾ ਸੇਕ 'ਚ ਖਿੱਲਰਨ ਵੀ ਜਾਣਗੇ ਜੀ। ਬਿਲਕੁਲ ਹਲਕੇ ਸੇਕ 'ਚ ਪਕਾਵਾਂਗੇ ਆਪਾਂ ਇਹਨਾਂ ਨੂੰ। ਆਪਣੇ ਬਿਸਕੁਟ ਪੱਕ ਗਏ ਜੀ, ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਇਸੇ ਤਰ੍ਹਾਂ ਹੀ ਆਪਾਂ ਨੇ ਜਿਹੜੇ ਰਹਿੰਦੇ ਆ ਬਿਸਕੁਟ ਉਹ ਫਰਾਈ ਕਰ ਲਾਂਗੇ। ਆਪਣੇ ਸਾਰੇ ਬਿਸਕੁਟ ਬਣ ਕੇ ਤਿਆਰ ਆ ਜੀ। ਇਹ ਬਹੁਤ ਹੀ ਟੇਸਟੀ ਬਣੇ ਆ, ਵਿੱਚੋਂ ਉੱਪਰੋਂ ਇਹ ਵਧੀਆ ਰੜੇ ਹੋਏ ਆ, ਵਿੱਚੋਂ ਪੂਰੇ ਬਿਲਕੁਲ ਕ੍ਰਿਸਪੀ ਬਣੇ ਆ ਜੀ। ਇਸ ਤਰ੍ਹਾਂ ਤੁਸੀਂ ਭੁਰ ਕੇ ਦੇਖੋ, ਬਿਲਕੁਲ ਭੁਰ ਜਾਣਗੇ ਜੀ। ਬਹੁਤ ਹੀ ਵਧੀਆ ਬਣਿਆ ਇਹ। ਘਰ ਵਿੱਚ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਇਹ ਬਿਸਕੁਟ ਤਿਆਰ ਕਰ ਸਕਦੇ ਆ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।